ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਹਾਂ ਮੇਰੀਆਂ ਭੈਣਾਂ ਦੀ ਬਹੁਤ ਹੀ ਡਿਮਾਂਡ ਤੇ ਕਿ ਵੈਲਵਟ ਦੇ ਸੂਟਾਂ ਦੀ ਵੀਡੀਓ ਹੋਰ ਲੈ ਕੇ ਆਓ, ਤੇ ਅੱਜ ਵਾਲੀ ਵੀਡੀਓ ਆਪਣੀ ਲਾਸਟ ਵੀਡੀਓ ਹੋਏਗੀ ਵੈਲਵਟ ਦੇ ਸੂਟਾਂ ਦੀ। ਇਸ ਤੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਵਾਂਗੇ, ਠੀਕ ਹੈ, ਕਿਉਂਕਿ ਆਪਣੇ ਕੋਲ ਥੋੜਾ ਜਿਹਾ ਹੀ ਸਮਾਨ 10-12 ਸੂਟ ਰਹਿ ਗਏ ਆ ਵੈਲਵਟ ਦੇ, ਤੇ ਉਹਨਾਂ ਵਿੱਚ ਵੀ ਕੋਈ ਇੱਕ ਪੀਸ ਹੈ, ਕੋਈ ਦੋ ਪੀਸ ਆ। ਤੇ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿੰਨੀ ਆ ਜੀ ਤੁਹਾਡੀ ਫਰਮਾਇਸ਼ ਤੇ ਵੈਲਵਟ ਦੇ ਸੂਟ। ਚਲੋ ਦੇਖਦੇ ਆ। ਹਾਂਜੀ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਪੌਂਚਾ ਕਢਾਈ ਵਾਲਾ ਵੈਲਵਟ ਦਾ ਸੂਟ। ਬਹੁਤ ਹੀ ਪਿਆਰ ਦਿੱਤਾ ਵੈਲਵਟ ਦੇ ਸੂਟਾਂ ਨੂੰ, ਕੋਟੀਆਂ ਦੀ ਵੀਡੀਓ ਨੂੰ, ਸ਼ਾਲਾਂ ਦੀ ਵੀਡੀਓ ਨੂੰ। ਬਹੁਤ ਸੋਹਣੇ ਸੋਹਣੇ ਤੁਹਾਡੇ ਮੈਸੇਜ ਆਏ, ਬਹੁਤ ਆਰਡਰ ਆਏ ਆਪਾਂ ਨੂੰ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਵੀਡੀਓ ਦੀ ਟਾਈਮਿੰਗ ਹੋਏਗੀ ਜੀ ਆਪਣੀ ਰਾਤੀ 7:30 ਵਜੇ, ਠੀਕ ਹੈ, ਇੰਡੀਆ ਦੇ ਟਾਈਮ ਦੇ ਹਿਸਾਬ ਨਾਲ 7:30 ਤੋਂ 8 ਵਜੇ ਦੇ ਵਿੱਚ ਆਪਣੀ ਵੀਡੀਓ ਆਏਗੀ। ਤੇ ਸਾਰੇ ਜਾਣੇ ਪਹਿਲਾਂ ਵੀਡੀਓ ਨੂੰ ਦੇਖ ਕੇ ਆਪਣਾ ਆਰਡਰ ਕਨਫਰਮ ਕਰਾ ਲਿਆ ਕਰੋ। ਤੇ ਇਹ ਸੀਗਾ ਆਪਣਾ ਪਹਿਲਾ ਸੂਟ, ਬਹੁਤ ਪਿਆਰਾ ਗ੍ਰੀਨ ਕਲਰ ਦਾ ਸੂਟ ਆ। ਸੂਟ ਤੁਸੀਂ ਪਹਿਲਾਂ ਵੀ, ਜਿਨ੍ਹਾਂ ਨੇ ਪਹਿਲਾਂ ਵੀਡੀਓ ਦੇਖੀ ਉਹਨਾਂ ਨੇ ਦੇਖਿਆ ਹੋਏਗਾ, ਜਿਨ੍ਹਾਂ ਨੇ ਨਹੀਂ ਦੇਖੀ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਠੀਕ ਹੈ, ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਪਹਿਲਾਂ ਮਿਲ ਜਾਣ। ਹੈਲੋ ਜੀ, ਗ੍ਰੀਨ ਕਲਰ ਦਾ ਸੂਟ ਆਏਗਾ ਔਰ ਨਾਲ ਆਏਗੀ ਬਲੈਕ ਕਲਰ ਦੀ ਬਾਟਮ ਪੌਂਚਾ ਵਰਕ ਦੇ ਨਾਲ, ਠੀਕ ਹੈ। ਇਹਦੇ ਹੋਇਆ ਹੋਏਗਾ ਪੌਂਚੇ ਤੇ ਵਰਕ ਔਰ ਨਾਲ ਆਏਗਾ ਇਸ ਤਰ੍ਹਾਂ ਸਟਾਲ, ਇਹ ਵਾਲਾ ਆਏਗਾ ਨਾਲ ਸਟਾਲ। ਬਹੁਤ ਪਿਆਰਾ ਜਿਹਾ ਸੂਟ ਆ, ਠੀਕ ਹੈ। ਤੇ ਪ੍ਰਾਈਸ ਤੇ ਆਪਾਂ ਤੁਹਾਨੂੰ ਪਤਾ ਡਿਸਕਾਊਂਟ ਕੀਤਾ ਹੀ ਹੋਇਆ ਵੈਲਵਟ ਦੇ ਸੂਟਾਂ ਤੇ। ਪ੍ਰਾਈਸ ਲੱਗੇਗਾ ਉਹੀ ਜੀ 750, 750 ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਬਹੁਤ ਜ਼ਿਆਦਾ ਆਪਾਂ ਡਿਸਕਾਊਂਟ ਕੀਤਾ ਹੋਇਆ, 1000 ਤੱਕ ਆਪਾਂ ਸੂਟ ਇਹ ਸੇਲ ਕੀਤੇ ਹੋਏ ਆ, 950, 950 ਤੱਕ ਸੇਲ ਕੀਤੇ ਹੋਏ ਆ। ਤੇ ਇਹ ਆਪਾਂ ਤੁਹਾਨੂੰ ਦੇ ਰਹੇ ਹਾਂ ਸ਼ਿਪਿੰਗ ਫ੍ਰੀ ਦੇ ਨਾਲ, 750 ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ, ਠੀਕ ਹੈ ਜੀ। ਸੈਕਿੰਡ ਕਲਰ ਤੁਹਾਨੂੰ ਦਿਖਾ ਦਿੰਨੇ ਆ, ਪੌਂਚਾ ਕਢਾਈ ਵਾਲਾ। ਇਹ ਸੂਟ ਨਾ ਲਾਸਟ ਤੇ ਹੀ ਆਏ ਸੀਗੇ ਤੇ ਇਹਨਾਂ ਚੋਂ 3-4 ਪੀਸ ਕੋਈ ਬਚੇ ਹੋਏ ਨੇ, ਬਾਕੀ ਆਪਣੇ ਸੇਲ ਹੋ ਗਏ ਨੇ। ਹਲੋ ਜੀ, ਇਹ ਆ ਗਿਆ ਇਹਦਾ ਸੈਕਿੰਡ ਕਲਰ, ਇਹ ਵੀ ਗ੍ਰੀਨੀ ਗ੍ਰੀਨੀ ਜੀ ਵਾਈਬ ਵਾਲਾ ਹੀ ਆ ਔਰ ਇਹਦੇ ਨਾਲ ਵੀ ਆਏਗਾ, ਉਹਦੇ ਨਾਲ ਬਲੈਕ ਕਲਰ ਦਾ ਬਾਟਮ ਆਏਗਾ, ਇਹਦੇ ਨਾਲ ਆਏਗਾ ਪਿਸਤਾ ਜੀ ਕਲਰ ਦਾ, ਜ਼ਹਿਰ ਮੋਰਾ ਜਿਹਾ ਕਲਰ, ਠੀਕ ਆ। ਬਹੁਤ ਸੋਹਣੇ ਸ਼ਾਈਨੀ ਵੈਲਵਟ ਆ। ਵੈਲਵਟ ਜਿਨ੍ਹਾਂ ਨੇ ਵੀ ਖਰੀਦੀ ਆ ਉਹ ਮੈਸੇਜ ਕਰਕੇ ਜ਼ਰੂਰ ਦੱਸਣ ਕਿ ਤੁਹਾਨੂੰ ਸੂਟ ਸਾਡੇ ਕਿਵੇਂ ਦੇ ਲੱਗੇ ਆ, ਕਿਉਂਕਿ ਬਹੁਤ ਵਧੀਆ ਭੈਣ ਭਰਾਵਾਂ ਦੇ ਫੀਡਬੈਕ ਆਏ, ਕਿਸੇ ਦਾ ਮਾੜਾ ਰਿਵਿਊ ਨਹੀਂ ਆਇਆ, ਕਿਉਂਕਿ ਸਾਡੇ ਰੇਟ ਵੀ ਬਹੁਤ ਜਾਇਜ਼ ਨੇ ਤੇ ਸਟੱਫ ਵੀ ਸਾਡਾ ਅੱਛਾ ਹੁੰਦਾ ਹੈ, ਠੀਕ ਹੈ ਜੀ। ਇਹ ਲਓ, ਬਹੁਤ ਪਿਆਰਾ ਸੂਟ ਆ ਔਰ ਇਹਦੇ ਨਾਲ ਆਏਗਾ ਸਟਾਲ ਇਸ ਤਰ੍ਹਾਂ ਦਾ, ਠੀਕ ਹੈ।
ਥੋੜਾ ਥੋੜਾ ਪੈਟਰਨ ਦਾ ਫਰਕ ਆਏਗਾ, ਜਿਸ ਤਰ੍ਹਾਂ ਪੈਚ ਵਰਕ ਦੇ ਨਾਲ ਆ ਗਿਆ। ਹਲੋ, ਪਾ ਕੇ ਗਰਮੀ ਵਾਲੇ ਸੂਟ ਤੇ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਲਾਸਟ ਵੀਡਿਓ ਵੈਲਵਟ ਦੇ ਸੂਟਾਂ ਦੀ, ਕਿਉਂਕਿ ਬਹੁਤ ਡਿਮਾਂਡ ਆ ਰਹੀ ਸੀ। ਲਾਈਵ 'ਚ ਹੀ ਇੱਕ ਦੋ ਭੈਣਾਂ ਨੇ ਕਿਹਾ ਕਿ ਵੈਲਵਟ ਦੇ ਸੂਟ ਦਿਖਾਓ। ਹਲੋ, ਠੀਕ ਹੈ, ਇਹ ਵਾਲਾ ਆਏਗਾ ਔਰ ਇਹਦੇ ਨਾਲ ਆਏਗੀ ਪੈਚ ਵਰਕ ਦੀ ਬਾਟਮ। ਇਹਦੇ ਉੱਪਰ ਪੈਚ ਵਰਕ ਹੋਇਆ, ਬਹੁਤ ਪਿਆਰਾ ਜਿਹਾ ਪੈਚ ਵਰਕ, ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਨਾਂ ਸੂਟਾਂ ਦੀ ਬਣਿਆ ਹੋਇਆਂ ਦੀ। ਠੀਕ ਹੈ, ਹਲੋ ਜੀ। ਤੇ ਲਾਈਵ ਦਾ ਟਾਈਮ ਆਪਣਾ ਹੋਏਗਾ ਜੀ ਮੰਡੇ ਨੂੰ 12 ਵਜੇ ਦੁਪਹਿਰ ਔਰ ਥਰਸਡੇ ਨੂੰ 12 ਵਜੇ ਦੁਪਹਿਰ। ਹਫਤੇ 'ਚ 2 ਦਿਨ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਲਾਈਵ ਆਵਾਂਗੇ ਔਰ ਲਾਈਵ ਦੇ ਵਿੱਚ ਤੁਹਾਨੂੰ ਆਪਾਂ ਕਾਫੀ ਨਵੇਂ ਨਵੇਂ ਸੂਟ ਦਿਖਾਵਾਂਗੇ, ਜਾਂ ਜਿੰਨਾ ਸੂਟਾਂ ਦੀ ਆਪਾਂ ਵੀਡਿਓ ਬਣਾ ਚੁੱਕੇ ਆ, ਉਹ ਸੂਟ ਆਪਾਂ ਤੁਹਾਨੂੰ ਜਿਹੜੇ ਬਚ ਜਾਣਗੇ ਉਹ ਦਿਖਾਇਆ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਮੈਸੇਜ ਆਉਂਦੇ ਰਹਿੰਦੇ ਆ ਬਾਰ-ਬਾਰ ਉਹਨਾਂ ਹੀ ਸੂਟਾਂ ਦੇ ਜਿਹੜੇ ਆਪਾਂ ਸੂਟ ਦਿਖਾ ਚੁੱਕੇ ਹੁੰਨੇ ਆ, ਤੇ ਫਿਰ ਬਾਰ-ਬਾਰ ਉਹਨਾਂ ਸੂਟਾਂ ਦੀ ਵੀਡਿਓ ਬਣਾਉਣੀ ਪੈਂਦੀ ਨਹੀਂ ਤੇ। ਆਹ ਲਓ ਜੀ, ਠੀਕ ਹੈ, 750 ਪ੍ਰਾਈਸ ਦੇ ਨਾਲ ਆਏਗਾ। ਜਿਨ੍ਹਾਂ ਸੂਟਾਂ ਦੀ ਆਪਾਂ ਵੀਡਿਓ ਬਣਾ ਚੁੱਕੇ ਹੁੰਦੇ, ਉਹਨਾਂ ਚੋਂ ਤਕਰੀਬਨ ਸੂਟ ਨਿਕਲ ਜਾਂਦੇ ਆ ਤੇ ਫਿਰ ਦੁਬਾਰਾ ਦੁਬਾਰਾ ਉਹਨਾਂ ਦੇ ਹੀ ਮੈਸੇਜ ਆਉਂਦੇ ਆ, ਤੇ ਇਸ ਕਰਕੇ ਮੈਨੂੰ ਵੀਡਿਓ ਦੁਬਾਰਾ ਬਣਾਉਣੀ ਪੈਂਦੀ ਹੈ ਜਿਹੜੇ ਸੂਟ ਬਚ ਜਾਂਦੇ ਆ। ਇਸ ਕਰਕੇ ਆਪਾਂ ਲਾਈਵ ਦੇ ਵਿੱਚ ਉਹ ਸੂਟ ਹੀ ਦਿਖਾਇਆ ਕਰਾਂਗੇ ਜਿਹੜੇ ਆਪਣੇ ਬਚ ਜਾਂਦੇ ਆ। ਠੀਕ ਹੈ, ਨੈਕਸਟ ਆ ਗਿਆ ਜੀ ਇਹ ਵਾਲਾ, ਬਹੁਤ ਲਾਈਟ ਪੈ ਰਹੀ ਹੈ। ਠੀਕ ਹੈ, ਇਹ ਵਾਲਾ ਪੀਸ ਪੌਂਚਾ ਵਰਕ ਵਾਲਾ ਹਨਾ, ਦੋ ਪੀਸ ਉਹਦੇ ਵਿੱਚ ਆ, ਦੋ ਪੀਸ ਹੀ ਇਹਦੇ ਵਿੱਚ ਆ, ਪੌਂਚਾ ਵਰਕ ਵਾਲੇ, ਮਸਟਰਡ ਕਲਰ, 750 ਪ੍ਰਾਈਸ। ਸੀਜ਼ਨ ਦੀ ਲਾਸਟ ਵੀਡਿਓ ਵੈਲਵਟ ਦੇ ਸੂਟਾਂ ਦੀ। ਇਸ ਤੋਂ ਬਾਅਦ ਮੇਰੀ ਕੋਸ਼ਿਸ਼ ਤੇ ਇਹੀ ਆ ਕਿ ਮੈਂ ਵੀਡਿਓ ਨਹੀਂ ਬਣਾਵਾਂਗੀ। ਅਗਰ ਸਾਰੇ ਸਟਾਕ ਵੀ ਨਿਕਲ ਗਿਆ ਤਾਂ ਫਿਰ ਤੇ ਨਹੀਂ ਬਣਾਵਾਂਗੀ। ਜੇ ਕਿਸੇ ਦੀ ਰਿਕੁਐਸਟ ਆਈ ਜਾਂ ਪੀਸ ਬਚ ਗਏ ਤੇ ਫਿਰ ਆਪਾਂ ਦੇਖਾਂਗੇ। ਓਕੇ ਜੀ, ਹੈਲੋ। ਨੈਕਸਟ ਆ ਗਿਆ ਜੀ ਆਪਣਾ ਮੈਚਿੰਗ ਸੂਟ ਵੈਲਵਟ ਦਾ। ਹਾਂਜੀ ਜੀ, ਇਹ ਆਏਗਾ ਜੀ ਵੈਲਵਟ ਦਾ ਸੂਟ ਮੈਚਿੰਗ। ਇਹ ਆਏਗੀ ਸ਼ਰਟ ਔਰ ਇਹ ਆਏਗੀ ਬਾਟਮ। ਬਹੁਤ ਸੋਹਣਾ ਹੈਵੀ ਸਟੱਫ ਹੈ ਬਾਟਮ ਦਾ, ਐਵੇਂ ਲੱਗਦਾ ਜਿਵੇਂ ਇੱਕੋ ਹੀ ਸੂਟ ਹੁੰਦਾ। ਔਰ ਕਲਰ ਵੀ ਬਹੁਤ ਪਿਆਰਾ, ਸਿਰਫ ਤੇ ਸਿਰਫ 350 ਔਰ 50 ਰੁਪਏ ਇਹਦੀ ਅਲੱਗ ਸ਼ਿਪਿੰਗ ਲੱਗੇਗੀ। 400 ਰੁਪਏ ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਇਹਦੇ ਨਾਲ ਦੇ ਵੀ ਆਪਾਂ ਪਹਿਲਾਂ ਸੇਲ ਕਰ ਚੁੱਕੇ ਆ ਔਰ ਇੱਕੋ ਹੀ ਪੀਸ ਆਪਣੇ ਕੋਲ ਬਚਿਆ ਇਸ ਟਾਈਮ ਇਸ ਕਲਰ ਦਾ।
ਨੈਕਸਟ ਆ ਗਿਆ ਆਪਣੇ ਕੋਲ, ਇਹਦੇ ਨਾਲ ਦਾ ਹੀ ਤੁਹਾਨੂੰ ਮੈਂ ਹੋਰ ਦਿਖਾ ਦਿੰਨੀ ਆ। 350 ਪ੍ਰਾਈਸ ਵਾਲਾ, ਹਲੋ, 350 ਪ੍ਰਾਈਸ, 50 ਰੁਪਏ ਸ਼ਿਪਿੰਗ, 400 ਰੁਪਏ 'ਚ ਤੁਹਾਡੇ ਸੂਟ ਘਰ ਪਹੁੰਚ ਜਾਏਗਾ। ਕਲਰ ਆਪਣੇ ਕੋਲ ਇਹੀ ਦੋ ਤਿੰਨ ਰਹਿ ਗਏ ਹੋਏ ਨੇ, ਗ੍ਰੀਨ ਕਲਰ ਔਰ ਯੈਲੋ ਕਲਰ ਦੀ ਬਾਟਮ ਆਏਗੀ ਨਾਲ, ਠੀਕ ਹੈ। ਇਹ ਪੀਸ ਇਸ ਤਰ੍ਹਾਂ ਆਏਗਾ। ਔਰ ਨੈਕਸਟ ਆ ਗਿਆ ਤੈਬੀ ਲਾਈਨਿੰਗ ਦੇ ਵਿੱਚ। ਹਲੋ ਜੀ, ਤੈਬੀ ਲਾਈਨਿੰਗ ਦੇ ਵਿੱਚ ਇਹ ਆ ਗਿਆ ਸ਼ਰਟ ਦਾ ਪੀਸ ਔਰ ਇਹ ਆ ਗਿਆ ਬਾਟਮ ਦਾ ਪੀਸ। ਬਾਟਮ ਦੇ ਉੱਪਰ ਆਏਗਾ ਪੈਚ ਵਰਕ। 650 ਇਹਦਾ ਪ੍ਰਾਈਸ ਹੋਏਗਾ ਵੈਲਵਟ ਲਾਈਨਿੰਗ ਦਾ। ਇਹਦਾ 700 ਰੁਪਏ ਪ੍ਰਾਈਸ ਨਹੀਂ ਹੋਏਗਾ ਜੀ, 650 ਪ੍ਰਾਈਸ ਹੋਏਗਾ ਵਿਦ ਸ਼ਿਪਿੰਗ the. With shipping ਤੁਹਾਨੂੰ 650 ਰੁਪਏ 'ਚ ਤੁਹਾਡੇ ਘਰ ਪਹੁੰਚ ਜਾਏਗਾ। ਆਲ ਇੰਡੀਆ ਕਿਤੇ ਵੀ ਮੰਗਵਾ ਸਕਦੇ ਹੋ, ਠੀਕ ਹੈ ਜੀ। ਔਰ ਇਹ ਆ ਗਿਆ ਜੀ ਪੌਂਚਾ ਵਰਕ ਦਾ ਸੂਟ, ਇੱਕ ਹੋਰ ਨਿਕਲ ਆਇਆ ਜੀ। ਹਲੋ, ਇਹ ਆ ਗਈ ਸ਼ਰਟ ਇਹਦੇ ਨਾਲ। ਓਕੇ, ਇਹ ਆ ਗਈ ਸ਼ਰਟ, ਸ਼ਰਟ ਆ ਗਈ ਔਰ ਨਾਲ ਆ ਗਈ ਪੀਚ ਕਲਰ ਦੀ ਬਾਟਮ, ਪੌਂਚੇ ਤੇ ਆਏਗਾ ਵਰਕ, ਠੀਕ ਹੈ। ਔਰ ਸਾਥ ਆਊਗਾ ਦੁਪੱਟਾ, ਮਤਲਬ ਸਟਾਲ, ਇਸ ਤਰ੍ਹਾਂ ਆਏਗਾ ਸਟਾਲ ਔਰ ਇਹਦਾ ਪ੍ਰਾਈਸ ਲੱਗੇਗਾ ਜੀ 750। ਨੈਕਸਟ ਵੀ ਆ ਗਿਆ ਪੈਚ ਵਰਕ ਵਾਲਾ ਸੂਟ, ਇੱਕ ਹੋਰ ਨਿਕਲ ਆਇਆ ਜੀ। ਇਹ ਵੀ ਸੇਮ ਉਸੇ ਤਰ੍ਹਾਂ ਦਾ ਪੀਚ ਕਲਰ ਦਾ ਸੂਟ ਆ। ਸ਼ਰਟ ਦਾ ਪ੍ਰਿੰਟ ਆਏਗਾ ਇਹ ਵਾਲਾ, ਬਾਟਮ ਦਾ ਆਏਗਾ ਜੀ ਇਹ ਵਾਲਾ ਪੈਚ ਵਰਕ ਔਰ ਨਾਲ ਆਏਗਾ ਸਟਾਲ। ਸਟਾਲ ਤੁਹਾਨੂੰ ਮੈਂ ਖੋਲ ਕੇ ਜਿਹੜਾ ਦਿਖਾਇਆ, ਉਹਦੇ ਨਾਲ ਦਾ ਹੀ ਦੂਸਰਾ ਸਟਾਲ ਹੋਏਗਾ। ਬਹੁਤ ਪਿਆਰਾ ਜਿਹਾ ਸੂਟ ਆ ਔਰ ਪ੍ਰਾਈਸ ਆਪਾਂ ਤੁਹਾਨੂੰ ਕਿੰਨੀ ਕਿੰਨੀ ਲੈਸ ਕਰ ਦਿੱਤੀ ਹੋਈ ਹੈ। 750 ਸੂਟ ਤੁਹਾਡੇ ਘਰ ਪਹੁੰਚ ਜਾਏਗਾ ਜੀ, ਠੀਕ ਹੈ। ਨੈਕਸਟ ਆਪਣੇ ਕੋਲ ਆ ਗਿਆ ਗ੍ਰੇ ਕਲਰ ਦਾ ਸੂਟ। ਇਹਦੇ ਵਿੱਚ ਵੀ ਆਪਣੇ ਕੋਲ ਨਾ ਆਲ ਓਵਰ ਵਾਲੇ ਜਿਹੜੇ ਸੂਟ ਆ, ਦੋ ਤਿੰਨ ਸੂਟ ਹੀ ਬਚੇ ਹੋਏ ਆ। ਇਸ ਤਰ੍ਹਾਂ ਗਲੇ ਦੇ ਉੱਪਰ ਆਏਗਾ ਵਰਕ, ਠੀਕ ਹੈ। ਔਰ ਗ੍ਰੇ ਕਲਰ ਆ, ਬਹੁਤ ਪਿਆਰਾ ਜਿਹਾ ਵਰਕ ਆ, ਠੀਕ ਹੈ। ਤੇ 3.5 ਮੀਟਰ ਦੀ ਕੱਟ ਆਏਗੀ। ਸਟੱਫ ਆਪਣਾ ਬਹੁਤ ਅੱਛਾ ਹੈ ਵੈਲਵਟ ਦਾ, ਬਿਲਕੁਲ ਪੌਣੀ ਜੀ ਵੈਲਵਟ ਨਹੀਂ ਆ, ਬਹੁਤ ਸੋਹਣਾ ਸਟੱਫ। ਔਰ ਨਾਲ ਆਏਗਾ ਇਹ ਵਾਲਾ ਸਟਾਲ ਇਹਦੇ, ਗੋਟਾ ਪੱਤੀ ਰਾਉਂਡ ਲੱਗੀ ਹੋਈ ਹੈ ਚਾਰੋਂ ਸਾਈਡ, 750 ਪ੍ਰਾਈਸ, ਠੀਕ ਹੈ।
ਨੈਕਸਟ ਕਲਰ, ਇਹਦੇ ਵਿੱਚ ਦੋ ਕਲਰ ਹੋਰ ਮਿਲ ਜਾਣਗੇ ਔਰ ਲਾਸਟ ਆ ਇਹਨਾਂ ਦਾ। ਤੇ ਜਿੰਨੇ ਵੀ ਲੈਣੇ ਆ, ਉਹ ਭੈਣ ਭਰਾ ਮੇਰਾ ਫਟਾਫਟ ਮੈਸੇਜ ਕਰਕੇ ਆਪਣੇ ਆਰਡਰ ਬੁੱਕ ਕਰਾ ਲੈਣ ਅਗਲੀਆਂ ਸਰਦੀਆਂ, ਕਿਉਂਕਿ ਇਹਨਾਂ ਸੂਟਾਂ ਦੇ ਫਿਰ ਪ੍ਰਾਈਸ ਵੱਧ ਜਾਣੇ ਨੇ, ਨਾਲ ਦੀ ਨਾਲ ਹੀ ਇਹਨਾਂ ਦੇ ਵੀ ਵੱਧ ਜਾਂਦੇ ਆ, ਠੀਕ ਹੈ। ਤੇ ਇਹ ਤੁਹਾਨੂੰ ਹੁਣ ਡਿਸਕਾਊਂਟ 'ਚ ਮਿਲ ਰਹੇ ਆ। ਹਲੋ ਜੀ, ਠੀਕ ਹੈ, ਬਹੁਤ ਪਿਆਰਾ ਪੀਸ ਆ ਔਰ ਇਹ ਇਵੇਂ ਹੀ ਆਏਗਾ। ਸਾਰੀ ਫਰੰਟ ਬਣੀ ਹੋਈ ਆ, ਕਾਪਰ ਕਲਰ ਆ। ਕਾਪਰ ਕਲਰ ਦੇ ਵਿੱਚ ਇਸ ਵਾਰ ਇੰਨਾ ਸੂਟ ਸੇਲ ਕੀਤਾ ਨਾ, ਬਹੁਤ ਜ਼ਿਆਦਾ। ਕਾਪਰ ਗੋਲਡਨ ਇਹ ਆਏਗਾ ਸਟਾਲ ਨਾਲ। ਬਹੁਤ ਪਿਆਰਾ ਸੂਟ ਆ ਔਰ ਨਿੱਘੇ ਨਿੱਘੇ ਸੂਟ ਆਏ। ਅਜੇ ਵੀ ਮਹੀਨਾ ਪੈ ਜਾਣੇ ਆ ਕੋਟੀਆਂ ਤੋਂ ਬਿਨਾ। 750 ਪ੍ਰਾਈਸ। ਹਲੋ, ਨੈਕਸਟ ਕਲਰ ਇਹ ਆ ਗਿਆ ਮਾਊਸ ਕਲਰ। ਮਾਊਸ ਕਲਰ ਦੀ ਵੀ ਬਹੁਤ ਹੀ ਜ਼ਿਆਦਾ ਡਿਮਾਂਡ ਆ ਇਸ ਵਾਰ, ਤੇ ਹੁਣ ਤੇ ਚਲੋ ਨਿਕਲ ਗਈ ਡਿਮਾਂਡ। ਗਰਮੀਆਂ ਵਿੱਚ ਵੇਖਦੇ ਆ ਕਿਹੜੇ ਕਲਰਾਂ ਦੀ ਡਿਮਾਂਡ ਆਉਂਦੀ ਆ, ਕਿਹੜਾ ਸਟੱਫ ਜ਼ਿਆਦਾ ਚੱਲਦਾ ਹੈ। ਹਲੋ, ਇਹਦੇ ਨਾਲ ਆਏਗਾ ਸਟਾਲ। ਸਟਾਲ ਜਿਨ੍ਹਾਂ ਦੇ ਨਾਲ ਹੋਏਗਾ, ਮੈਂ ਨਾਲ ਦੀ ਨਾਲ ਹੀ ਦਿਖਾ ਦਿੱਤਾ। 750 ਪ੍ਰਾਈਸ। ਔਰ 750 ਪ੍ਰਾਈਸ ਵਾਲਾ ਸੂਟ ਆਪਣੇ ਕੋਲ ਦੋ ਸੂਟ ਹੋਰ ਬਚੇ ਆ। ਇੱਕ ਪੌਂਚਾ ਵਰਕ ਵਾਲਾ ਜੀ, ਆ ਲਓ ਪੌਂਚਾ ਵਰਕ ਵਾਲਾ। ਇਹ ਆ ਗਿਆ ਸ਼ਰਟ ਦਾ ਪੀਸ, ਠੀਕ ਹੈ, ਇਸ ਤਰ੍ਹਾਂ। ਔਰ ਇਹਦੇ ਨਾਲ ਆਏਗਾ ਪੌਂਚੇ, ਬਲੈਕ ਕਲਰ ਦੀ ਬਾਟਮ ਔਰ ਨਾਲ ਪੌਂਚੇ ਤੇ ਵਰਕ ਔਰ ਨਾਲ ਆਏਗਾ ਸਟਾਲ ਇਸ ਤਰ੍ਹਾਂ ਦਾ, ਠੀਕ ਹੈ। 750 ਇਹਦਾ ਪ੍ਰਾਈਸ ਲੱਗੇਗਾ। ਔਰ ਇੱਕ ਪੀਸ ਆਪਣੇ ਕੋਲ ਹੋਰ ਹੈ 750 ਪ੍ਰਾਈਸ ਵਾਲਾ, ਯੈਲੋ ਕਲਰ, ਠੀਕ ਹੈ, ਇਸ ਤਰ੍ਹਾਂ ਯੈਲੋ ਕਲਰ ਦੀ ਸ਼ਰਟ, ਨਾਲ ਆਏਗੀ ਬਾਟਮ ਔਰ ਨਾਲ ਆਏਗਾ ਸਟਾਲ ਡਬਲ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ ਸਟਾਲ ਆਏਗਾ। ਇਹ ਵੀ ਬਹੁਤ ਪਿਆਰਾ ਸੂਟ ਆ, 750 ਇਹਦਾ ਪ੍ਰਾਈਸ ਲੱਗੇਗਾ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ 500 ਪ੍ਰਾਈਸ ਵਾਲੇ ਸੂਟ। ਇਹ ਵੀ ਤਿੰਨ ਚਾਰ ਸੂਟ ਮੇਰੇ ਕੋਲ, ਬਸ ਤਿੰਨ ਚਾਰ ਸੂਟ ਹੀ ਆ। ਚੈਰੀ ਰੈੱਡ ਕਲਰ, ਘੇਰੇ ਦੇ ਉੱਪਰ ਵਰਕ, ਵਿਦਆਊਟ ਸਟਾਲ, 500 ਰੁਪਏ ਦਾ ਪ੍ਰਾਈਸ ਆ, 550 ਲੱਗੇਗਾ। 50 ਰੁਪਏ ਸ਼ਿਪਿੰਗ ਦੇ ਲੱਗਣਗੇ, ਸ਼ਿਪਿੰਗ ਚਾਰਜੇਸ ਲੱਗਣਗੇ ਹੀ ਲੱਗਣਗੇ, ਚਾਹੇ ਐਡ ਕਹਿ ਲਓ, ਚਾਹੇ ਅਲੱਗ ਕਹਿ ਲਓ, ਉਹ ਤੇ ਲੱਗਣੇ ਹੀ ਲੱਗਣੇ ਆ। ਤੁਹਾਨੂੰ ਸ਼ਿਪਿੰਗ ਕੋਈ ਨਹੀਂ ਦੇਣੀ ਪਏਗੀ। ਜਦੋਂ ਸੂਟ ਤੁਹਾਡੇ ਘਰ ਆਏਗਾ, ਤੁਸੀਂ ਪਹਿਲਾਂ ਹੀ ਸ਼ਿਪਿੰਗ ਪੇਮੈਂਟ ਦੇ ਨਾਲ ਹੀ ਪੇ ਕਰ ਦੇਣੀ ਹੈ, ਠੀਕ ਹੈ। ਤੇ ਮਤਲਬ ਜਿਸ ਤੇ 500 ਦਾ ਸੂਟ ਹੈ, ਤੁਸੀਂ 550 ਰੁਪਏ ਪੇ ਕਰਨਾ ਔਰ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਨੈਕਸਟ ਆਪਣੇ ਕੋਲ ਬਚਿਆ ਇਹ ਵਾਲਾ ਪੀਸ, ਵੈਲਵਟ ਵਧੀਆ ਵਾਲੀ ਸੁਪੀਰੀਅਰ ਕੁਆਲਿਟੀ ਦੀ, ਔਰ ਇਹਦੇ ਨਾਲ ਆਏਗੀ ਇਸ ਕਲਰ ਦੀ ਬਾਟਮ। ਬੁਟੀਕ ਦਾ ਪੀਸ ਹੈ, ਬਹੁਤ ਪਿਆਰਾ ਜਿਹਾ। ਤੁਸੀਂ ਚਾਹੋ ਇਹਦੀ ਵੀ ਸ਼ਰਟ ਬਣਾ ਲਓ, ਇਹਦੀ ਵੀ ਸ਼ਰਟ ਬਣਾ ਲਓ, ਜੀਨ ਦੇ ਨਾਲ ਵੇਅਰ ਕਰ ਲਓ, ਕੋਈ ਹੋਰ ਕਲਰ ਦੀ ਨਾਲ ਬਾਟਮ ਵੇਅਰ ਕਰ ਲਓ ਜਾਂ ਬਣਵਾ ਲਓ, ਬਹੁਤ ਪਿਆਰਾ ਸੂਟ ਬਣੇਗਾ ਔਰ ਸਿਰਫ ਤੇ ਸਿਰਫ 550 ਚ।
ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਠੀਕ ਹੈ, ਮਰੂਨ ਕਲਰ, ਬਹੁਤ ਪਿਆਰਾ ਪ੍ਰਿੰਟ ਹੈ ਸ਼ਰਟ ਦਾ ਵੀ ਔਰ ਬਾਟਮ ਦਾ ਕਲਰ ਵੀ ਬਹੁਤ ਪਿਆਰਾ ਔਰ ਕੁਆਲਿਟੀ ਵੀ ਬਹੁਤ ਪਿਆਰੀ। ਕੱਪੜਾ ਤੁਹਾਨੂੰ ਮਤਲਬ ਜਿੰਨਾ ਪ੍ਰੋਪਰ ਸੂਟ ਦਾ ਹੋਏਗਾ, 2.5 ਮੀਟਰ, 2.5 ਮੀਟਰ ਦੀ ਕੱਟ ਹੋਏਗੀ। ਜੇ ਛੋਟੇ ਬਾਰ ਦਾ ਹੋਏਗਾ, ਵੱਡੇ ਬਾਰ ਦਾ ਹੋਏਗਾ ਤੇ 1.70 80 ਦੀ ਕੱਟ ਹੋਏਗੀ। ਸੂਟ ਪ੍ਰੋਪਰ ਸਭ ਦੇ ਬੜੇ ਵਧੀਆ ਬਣਨਗੇ। ਕਿਤੇ ਬਾਈ ਚਾਂਸ ਅਗਰ ਕਿਸੇ ਦਾ ਘੱਟ ਨਿਕਲਦਾ ਹੈ ਕੱਪੜਾ, ਖਰਾਬ ਨਿਕਲਦਾ ਹੈ ਪੀਸ, ਤੇ ਤੁਸੀਂ ਘਬਰਾਉਣਾ ਨਹੀਂ ਹੈ। ਅਸੀਂ ਹਰ ਟਾਈਮ ਅਵੇਲੇਬਲ ਹਾਂ ਤੁਹਾਡੇ ਵਾਸਤੇ। ਤੁਸੀਂ ਮੈਸੇਜ ਕਰਨਾ ਹੈ, ਫੋਨ ਕਰਨਾ ਹੈ ਤੇ ਆਪਣੀ ਪ੍ਰੋਬਲਮ ਦੱਸਣੀ ਹੈ। ਨੈਕਸਟ ਕਲਰ ਆ ਜਾਏਗਾ ਜੀ ਇਹ ਵਾਲਾ, ਠੀਕ ਹੈ, ਬਹੁਤ ਸੋਹਣਾ ਫਲਾਵਰ ਪ੍ਰਿੰਟ ਆ ਤੇ ਨਾਲ ਆਏਗੀ ਇਸ ਕਲਰ ਦੀ ਬਾਟਮ। 550 ਪ੍ਰਾਈਸ ਹੋਏਗਾ ਇਹਨਾਂ ਦਾ, 550 ਤੁਹਾਡੇ ਘਰ ਪਹੁੰਚ ਜਾਏਗਾ। ਇੱਕ ਆਪਣੇ ਕੋਲ ਸ਼ਰਟ ਦਾ ਪੀਸ ਹੈ ਵਾਲਾ, ਠੀਕ ਹੈ, ਇਹ ਇਕੱਲੀ ਸ਼ਰਟ ਹੋਏਗੀ ਤੇ ਇਹ ਉਹਨੂੰ ਮਿਲੇਗੀ ਜਿਹੜਾ ਸੂਟ ਲਏਗਾ ਨਾਲ। ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸ਼ਰਟ ਦਵਾਂਗੇ। ਤੇ ਜਿਹੜਾ ਵੀ ਸੂਟ ਲਏਗਾ, ਇੱਕ ਸੂਟ ਦੇ ਨਾਲ ਹੀ ਮਿਲੇਗੀ, ਇਕੱਲੀ ਸ਼ਰਟ ਨਹੀਂ ਮਿਲੇਗੀ, ਠੀਕ ਆ। 200 ਰੁਪਏ ਦਾ ਇਹ ਤੁਹਾਨੂੰ ਸ਼ਰਟ ਦਾ ਪੀਸ ਮਿਲ ਜਾਏਗਾ, ਠੀਕ ਹੈ ਜੀ। ਹਲੋ ਜੀ, ਇਹਦੇ ਵਿੱਚ ਵੀ ਆਪਾਂ ਤੁਹਾਨੂੰ ਪੀਸ ਦੇ ਵਿੱਚ ਵੀ ਡਿਸਕਾਊਂਟ ਕਰ ਦਿੱਤਾ ਤੇ ਪਰ ਮਿਲੇਗਾ ਉਹਨੂੰ ਹੀ ਇਹ ਜਿਹੜਾ ਵੀ ਇੱਕ ਸੂਟ ਖਰੀਦੇਗਾ, ਉਹਨੂੰ ਹੀ ਮਿਲੇਗਾ, ਠੀਕ ਹੈ ਜੀ। Thank you, ਧੰਨਵਾਦ।